ਜੇਕਰ ਪਾਣੀ ਦੀ ਤਰ੍ਹਾਂ ਪੈਸਾ ਹੱਥ ਵਿੱਚ ਨਹੀਂ ਰਹਿੰਦਾ ਤਾਂ ਅੱਜ ਹੀ ਅਪਣਾਓ ਨਮਕ ਦੇ ਇਹ ਚਮਤਕਾਰੀ ਉਪਾਅ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਜੋਤਿਸ਼ ਵਿੱਚ ਲੂਣ ਵਿਸ਼ੇਸ਼ ਮਹੱਤਵ ਰੱਖਦਾ ਹੈ। ਇਹ ਨਾ ਸਿਰਫ ਸਿਹਤ ਸੰਬੰਧੀ ਸਮੱਸਿਆਵਾਂ ਨੂੰ ਵੀ ਦੂਰ ਕਰਦਾ ਹੈ, ਸਗੋਂ ਕਈ ਤਰ੍ਹਾਂ ਦੇ ਉਪਚਾਰਾਂ 'ਚ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਪੈਸੇ ਨਾਲ ਜੁੜੀਆਂ ਸਮੱਸਿਆਵਾਂ ਨੂੰ ਵੀ ਦੂਰ ਕਰਦਾ ਹੈ। ਲੂਣ ਸਿਰਫ ਖਾਣ ਲਈ ਨਹੀਂ ਹੁੰਦਾ, ਇਹ ਨਾ ਸਿਰਫ ਸਵਾਦ ਨੂੰ ਵਧਾਉਂਦਾ ਹੈ, ਸਗੋਂ ਜੋਤਿਸ਼ ਸ਼ਾਸਤਰ ਵਿੱਚ ਵੀ ਇਸ ਦਾ ਵਿਸ਼ੇਸ਼ ਮਹੱਤਵ ਦੱਸਿਆ ਗਿਆ ਹੈ। ਜੋਤਿਸ਼ ਵਿੱਚ ਨਮਕ ਨਾਲ ਸੰਬੰਧਿਤ ਕਈ ਅਜਿਹੇ ਉਪਾਅ ਦੱਸੇ ਗਏ ਹਨ, ਜਿਨ੍ਹਾਂ ਦੀ ਵਰਤੋਂ ਨਾਲ ਗ੍ਰਹਿਆਂ ਦੇ ਦੋਸ਼ਾਂ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ। ਇਹ ਨਮਕ ਦੇ ਉਪਾਅ ਨਾ ਸਿਰਫ ਆਰਥਿਕ ਲਾਭ ਲਿਆਉਂਦੇ ਹਨ, ਸਗੋਂ ਕਿਸਮਤ ਨੂੰ ਵੀ ਮਜ਼ਬੂਤ ਕਰਦੇ ਹਨ। ਨਮਕ ਦੇ ਇਹ ਨੁਸਖੇ ਘਰ 'ਚੋਂ ਬੁਰਾਈਆਂ ਨੂੰ ਦੂਰ ਕਰਨ ਵਿੱਚ ਵੀ ਮਦਦ ਕਰਦੇ ਹਨ। ਭੋਜਨ ਦਾ ਸਵਾਦ ਵਧਾਉਣ ਲਈ ਸਦੀਆਂ ਤੋਂ ਨਮਕ ਦੀ ਵਰਤੋਂ ਕੀਤੀ ਜਾ ਰਹੀ ਹੈ। ਇਹ ਕਿਹਾ ਜਾਂਦਾ ਹੈ ਕਿ ਇਸ ਤੋਂ ਬਿਨਾਂ ਭੋਜਨ ਦਾ ਸਵਾਦ ਅਧੂਰਾ ਹੈ। ਭੋਜਨ ਦਾ ਸਵਾਦ ਵਧਾਉਣ ਦੇ ਨਾਲ-ਨਾਲ ਨਮਕ ਦੀ ਵਰਤੋਂ ਕਈ ਸਿਹਤ ਸਮੱਸਿਆਵਾਂ ਨੂੰ ਦੂਰ ਕਰਨ ਲਈ ਵੀ ਕੀਤੀ ਜਾਂਦੀ ਹੈ। ਪਰ ਇਸ ਦੇ ਨਾਲ ਹੀ ਜਦੋਂ ਵਾਸਤੂ ਜਾਂ ਫਿਰ ਜੋਤਿਸ਼ ਸ਼ਾਸਤਰ ਦੀ ਗੱਲ ਆਉਂਦੀ ਹੈ ਤਾਂ ਨਮਕ ਅਹਿਮ ਭੂਮਿਕਾ ਨਿਭਾਉਂਦਾ ਹੈ ਅਤੇ ਇਸ ਦੀ ਵਰਤੋਂ ਕਰਨ ਨਾਲ ਘਰ ਦੀਆਂ ਕਈ ਸਮੱਸਿਆਵਾਂ ਵੀ ਦੂਰ ਹੋ ਸਕਦੀਆਂ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਨਮਕ ਤੁਹਾਡੇ ਘਰ ਦੀਆਂ ਸਾਰੀਆਂ ਹੀ ਨਕਾਰਾਤਮਕ ਸ਼ਕਤੀਆਂ ਨੂੰ ਦੂਰ ਕਰਨ ਦੇ ਨਾਲ-ਨਾਲ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਪੈਦਾ ਕਰਨ ਵਿੱਚ ਮਦਦ ਕਰਦਾ ਹੈ। ਕਈ ਵਾਰ ਘਰ ਵਿੱਚ ਪੈਸੇ ਨੂੰ ਲੈ ਕੇ ਕਈ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਪੈਸਾ ਬੇਕਾਰ ਕੰਮਾਂ 'ਤੇ ਖਰਚ ਹੋਣ ਲੱਗਦਾ ਹੈ। ਇੰਨਾ ਹੀ ਨਹੀਂ, ਕਈ ਵਾਰ ਨਮਕ ਦੀ ਸਹੀ ਵਰਤੋਂ ਕਰਨ ਨਾਲ ਘਰ ਦੇ ਅੰਦਰ ਦੀ ਬੁਰੀ ਨਜ਼ਰ ਨੂੰ ਵੀ ਦੂਰ ਕੀਤਾ ਜਾ ਸਕਦਾ ਹੈ। ਤਾਂ ਆਓ ਜਾਣਦੇ ਹਾਂ ਜੋਤਿਸ਼ੀ ਅਤੇ ਵਾਸਤੂ ਮਾਹਿਰਾਂ ਤੋਂ ਨਮਕ ਵਾਲੇ ਪਾਣੀ ਦੇ ਕੁਝ ਅਜਿਹੇ ਹੀ ਉਪਾਅ ਬਾਰੇ, ਜੋ ਕਿ ਤੁਹਾਡੇ ਜੀਵਨ ਵਿੱਚ ਧਨ ਲਿਆ ਸਕਦੇ ਹਨ ਅਤੇ ਸਾਰੀਆਂ ਹੀ ਸਮੱਸਿਆਵਾਂ ਤੋਂ ਛੁਟਕਾਰਾ ਵੀ ਪਾ ਸਕਦੇ ਹਨ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਲਈ ਬਣਿਆ ਰਹੇ।
ਨੰਬਰ 1, ਮਾਨਸਿਕ ਤਣਾਅ ਨੂੰ ਦੂਰ ਕਰਨ ਲਈ ਨਮਕ ਦੇ ਟੋਟਕੇ। ਨਮਕ ਦੇ ਉਪਾਅ ਨਾਲ ਕਿਸੇ ਵੀ ਤਰ੍ਹਾਂ ਦੀ ਮਾਨਸਿਕ ਸਮੱਸਿਆ ਨੂੰ ਘੱਟ ਕੀਤਾ ਜਾ ਸਕਦਾ ਹੈ। ਜੇਕਰ ਤੁਹਾਡਾ ਮਨ ਬਿਨਾਂ ਹੀ ਕਿਸੇ ਕਾਰਨ ਨਾਲ ਚਿੰਤਿਤ ਰਹਿੰਦਾ ਹੈ ਜਾਂ ਫਿਰ ਤੁਸੀਂ ਅਕਸਰ ਹੀ ਤਣਾਅ ਵਿੱਚ ਰਹਿੰਦੇ ਹੋ, ਇਸ ਦੇ ਲਈ ਇੱਕ ਹੱਥ ਦੀ ਮੁੱਠੀ ਵਿੱਚ ਨਮਕ ਲੈ ਕੇ 7 ਵਾਰ ਆਪਣੇ ਉੱਪਰ ਤੋਂ ਘੁਮਾਓ ਅਤੇ ਸਾਫ਼ ਪਾਣੀ ਵਿੱਚ ਬਹਾ ਦੇਵੋ। ਕੁਝ ਸਮੇਂ ਵਿੱਚ ਹੀ ਤੁਹਾਡੀ ਬੇਚੈਨੀ ਤੁਰੰਤ ਹੀ ਪੂਰੀ ਤਰ੍ਹਾਂ ਦੂਰ ਹੋ ਜਾਵੇਗੀ। ਨੰਬਰ 2, ਆਰਥਿਕ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਲਈ ਇੱਕ ਗਲਾਸ ਲਓ, ਉਸ ਵਿੱਚ ਪਾਣੀ ਅਤੇ ਨਮਕ ਮਿਲਾ ਕੇ ਘਰ ਦੇ ਦੱਖਣ ਪੱਛਮ ਦਿਸ਼ਾ ਵਿੱਚ ਰੱਖ ਦੇਵੋ। 15 ਦਿਨਾਂ ਵਿੱਚ ਇੱਕ ਵਾਰ ਗਲਾਸ ਵਿੱਚ ਨਮਕ ਭਰਿਆ ਪਾਣੀ ਬਦਲਦੇ ਰਹੋ। ਅਜਿਹਾ ਮੰਨਿਆ ਜਾਂਦਾ ਹੈ ਕਿ ਇਸ ਉਪਾਅ ਨੂੰ ਕਰਨ ਨਾਲ ਕੁਝ ਹੀ ਦਿਨਾਂ ਵਿੱਚ ਘਰ ਦੀਆਂ ਸਮੱਸਿਆਵਾਂ ਦੂਰ ਹੋਣ ਲੱਗਦੀਆਂ ਹਨ ਅਤੇ ਆਰਥਿਕ ਸਥਿਤੀ ਵਿੱਚ ਵੀ ਸੁਧਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਅਤੇ ਇਸ ਉਪਾਅ ਨੂੰ ਹਰ ਮੰਗਲਵਾਰ ਜਾਂ ਫਿਰ ਹਰ ਐਤਵਾਰ ਨੂੰ ਜ਼ਰੂਰ ਅਜ਼ਮਾਓ। ਇਸ ਉਪਾਅ ਨਾਲ ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ ਅਤੇ ਘਰ ਵਿੱਚ ਝਗੜੇ ਵੀ ਘੱਟ ਹੋ ਜਾਣਗੇ ਤੇ ਘਰ ਵਿੱਚ ਨਕਾਰਾਤਮਕ ਊਰਜਾ ਵੀ ਘੱਟ ਹੋ ਜਾਵੇਗੀ। ਨੰਬਰ 3, ਕਰਜ਼ੇ ਤੋਂ ਛੁਟਕਾਰਾ ਪਾਉਣ ਅਤੇ ਦੌਲਤ ਵਧਾਉਣ ਦੇ ਤਰੀਕੇ। ਜੇਕਰ ਤੁਹਾਡੇ ਘਰ 'ਤੇ ਬਹੁਤ ਜ਼ਿਆਦਾ ਕਰਜ਼ਾ ਹੈ ਅਤੇ ਤੁਸੀਂ ਇਸ ਤੋਂ ਜਲਦ ਹੀ ਛੁਟਕਾਰਾ ਪਾਉਣ ਦਾ ਤਰੀਕਾ ਲੱਭ ਰਹੇ ਹੋ, ਤਾਂ ਹਰ ਐਤਵਾਰ ਨੂੰ ਨਮਕ ਦੇ ਪਾਣੀ ਨਾਲ ਪੋਚਾ ਜ਼ਰੂਰ ਲਗਾਓ। ਤੁਹਾਨੂੰ ਇਸ ਉਪਾਅ ਨੂੰ ਘੱਟੋ-ਘੱਟ 3 ਮਹੀਨੇ ਤੱਕ ਅਜ਼ਮਾਉਣਾ ਚਾਹੀਦਾ ਹੈ। ਇਸ ਨਾਲ ਤੁਹਾਨੂੰ ਵੱਡੇ ਕਰਜ਼ੇ ਤੋਂ ਛੁਟਕਾਰਾ ਮਿਲੇਗਾ ਅਤੇ ਤੁਹਾਡੀ ਦੌਲਤ ਵੀ ਵਧੇਗੀ। ਜੇਕਰ ਤੁਸੀਂ ਨਮਕ ਵਾਲੇ ਪਾਣੀ ਲਈ ਰੋਕ ਲੂਣ ਦੀ ਵਰਤੋਂ ਕਰਦੇ ਹੋ ਤਾਂ ਇਹ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਇਸ ਇੱਕ ਹੱਲ ਦੇ ਨਾਲ ਤੁਹਾਡੇ ਲਈ ਪ੍ਰਸਿੱਧੀ, ਵਿੱਤੀ ਲਾਭ ਅਤੇ ਸਨਮਾਨ ਦੇ ਮੌਕੇ ਪੈਦਾ ਹੁੰਦੇ ਹਨ। ਨੰਬਰ 4, ਜੇਕਰ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਹੈ ਤਾਂ ਇਸ ਨੂੰ ਤੁਰੰਤ ਹੀ ਦੂਰ ਕਰਨ ਲਈ ਇੱਕ ਗਲਾਸ ਪਾਣੀ ਲਵੋ ਅਤੇ ਉਸ ਵਿੱਚ 2 ਚਮਚ ਨਮਕ ਨੂੰ ਪਾ ਦੇਵੋ।
ਇਸ ਪਾਣੀ ਨੂੰ ਬਾਥਰੂਮ ਦੇ ਕਿਸੇ ਵੀ ਕੋਨੇ ਵਿੱਚ ਰੱਖ ਦੇਵੋ। ਹਰ ਤੀਜੇ ਦਿਨ ਇਸ ਪਾਣੀ ਨੂੰ ਬਦਲੋ ਅਤੇ ਨਕਾਰਾਤਮਕ ਊਰਜਾ ਤੋਂ ਮੁਕਤੀ ਲਈ ਪ੍ਰਾਰਥਨਾ ਕਰੋ। ਇਸ ਉਪਾਅ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਹੀ ਰੁਕਾਵਟਾਂ ਦੂਰ ਹੋ ਜਾਣਗੀਆਂ ਅਤੇ ਤੁਹਾਨੂੰ ਕਿਸੇ ਵੀ ਨਕਾਰਾਤਮਕ ਸ਼ਕਤੀ ਤੋਂ ਜਲਦ ਹੀ ਛੁਟਕਾਰਾ ਮਿਲ ਜਾਵੇਗਾ। ਨੰਬਰ 5, ਜੇਕਰ ਘਰ ਵਿੱਚ ਛੋਟੇ ਬੱਚੇ ਹਨ, ਉਹਨਾਂ ਨੂੰ ਵਾਰ-ਵਾਰ ਬੁਰੀ ਨਜ਼ਰ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਬੱਚਿਆਂ ਨੂੰ ਹਫ਼ਤੇ ਵਿੱਚ ਇੱਕ ਵਾਰ ਨਮਕੀਨ ਪਾਣੀ ਦੇ ਨਾਲ ਜ਼ਰੂਰ ਨੁਹਾਓ। ਇਸ ਦੇ ਲਈ ਤੁਸੀਂ ਨਹਾਉਣ ਵਾਲੇ ਪਾਣੀ ਵਿੱਚ ਇੱਕ ਚੁਟਕੀ ਨਮਕ ਨੂੰ ਪਾ ਦੇਵੋ। ਇਸ ਉਪਾਅ ਨਾਲ ਬੱਚਿਆਂ 'ਤੇ ਬੁਰੀ ਨਜ਼ਰ ਦਾ ਕੋਈ ਵੀ ਅਸਰ ਨਹੀਂ ਹੋਵੇਗਾ। ਜੇਕਰ ਬੱਚੇ 'ਤੇ ਨਜ਼ਰ ਬੁਰੀ ਹੈ ਤਾਂ ਗਲਾਸ ਪਾਣੀ ਵਿੱਚ ਨਮਕ ਮਿਲਾ ਕੇ ਬੱਚੇ ਦੇ ਸਿਰ ਤੋਂ 7 ਵਾਰ ਘੁਮਾ ਦੇਵੋ। ਇਸ ਨਾਲ ਨਜ਼ਰ ਦੋਸ਼ ਤੋਂ ਰਾਹਤ ਮਿਲਦੀ ਹੈ। ਨੰਬਰ 6, ਜੇਕਰ ਪਤੀ ਪਤਨੀ ਵਿੱਚ ਕਿਸੇ ਵੀ ਗੱਲ ਜਾਂ ਫਿਰ ਮੁੱਦੇ 'ਤੇ ਕੋਈ ਵੀ ਮਤਭੇਦ ਹੁੰਦਾ ਹੈ ਜਾਂ ਕਿਸੇ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਹੁੰਦੀ ਹੈ, ਤਾਂ ਬੈੱਡਰੂਮ ਦੇ ਕਿਸੇ ਕੋਨੇ ਵਿੱਚ ਪੱਥਰ ਜਾਂ ਫਿਰ ਲੂਣ ਦਾ ਟੁਕੜਾ ਰੱਖ ਦੇਵੋ। ਇਸ ਨਾਲ ਨਕਾਰਾਤਮਕ ਊਰਜਾ ਦੂਰ ਹੋ ਜਾਵੇਗੀ। ਇੱਕ ਮਹੀਨੇ ਬਾਅਦ ਇਸ ਟੁਕੜੇ ਨੂੰ ਬਦਲ ਦੇਵੋ ਅਤੇ ਇੱਕ ਹੋਰ ਨਵਾਂ ਟੁਕੜਾ ਰੱਖ ਦੇਵੋ। ਨੰਬਰ 7, ਬਿਮਾਰੀਆਂ ਤੋਂ ਛੁਟਕਾਰਾ ਪਾਉਣ ਦਾ ਉਪਾਅ। ਸੌਂਦੇ ਸਮੇਂ ਆਪਣਾ ਸਿਰ ਹਮੇਸ਼ਾ ਹੀ ਪੂਰਬ ਵੱਲ ਰੱਖੋ। ਆਪਣੇ ਬੈੱਡਰੂਮ ਵਿੱਚ ਇੱਕ ਕਟੋਰੇ ਵਿੱਚ ਸੇਂਧਾ ਲੂਣ ਦੇ ਕੁਝ ਟੁਕੜੇ ਰੱਖ ਦੇਵੋ। ਇਸ ਨਾਲ ਤੁਹਾਡੀ ਸਿਹਤ ਹਮੇਸ਼ਾ ਲਈ ਠੀਕ ਰਹੇਗੀ, ਜਿਸ ਨਾਲ ਘਰ ਵਿੱਚ ਧਨ ਦਾ ਬਹਾਵ ਵੀ ਹੋਵੇਗਾ। ਬਿਮਾਰੀਆਂ ਤੋਂ ਬਚਣ ਲਈ ਸਾਧਾਰਨ ਨਮਕ ਦੀ ਵਰਤੋਂ ਘੱਟ ਹੀ ਕਰਨੀ ਚਾਹੀਦੀ ਹੈ। ਇਸ ਦੀ ਬਜਾਏ ਭੋਜਨ ਦੇ ਦੌਰਾਨ ਰੋਕ ਲੂਣ ਜਾਂ ਫਿਰ ਕਾਲੇ ਨਮਕ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹ ਸਿਹਤ ਲਈ ਵੀ ਵਧੀਆ ਮੰਨਿਆ ਜਾਂਦਾ ਹੈ। ਨੰਬਰ 8, ਜੇਕਰ ਕੋਈ ਵਿਅਕਤੀ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਪੀੜਿਤ ਹੈ, ਤਾਂ ਤੁਸੀਂ ਉਸਦੇ ਬਿਸਤਰੇ ਦੇ ਕੋਲ ਕੱਚ ਦੇ ਭਾਂਡੇ ਵਿੱਚ ਨਮਕ ਪਾ ਕੇ ਰੱਖ ਦੇਵੋ। ਇੱਕ ਹਫ਼ਤੇ ਬਾਅਦ ਲੂਣ ਨੂੰ ਬਦਲੋ, ਨਵਾਂ ਲੂਣ ਪਾ ਕੇ ਰੱਖ ਦੇਵੋ। ਹੌਲੀ-ਹੌਲੀ ਵਿਅਕਤੀ ਦੀ ਸਿਹਤ ਵਿੱਚ ਸੁਧਾਰ ਹੋਣਾ ਆਪੇ ਹੀ ਸ਼ੁਰੂ ਹੋ ਜਾਵੇਗਾ।
ਉਹ ਪਹਿਲਾਂ ਵਾਂਗੂ ਤੰਦਰੁਸਤ ਹੋ ਜਾਵੇਗਾ। ਨੰਬਰ 9, ਜੇਕਰ ਖਾਣਾ ਖਾਂਦੇ ਸਮੇਂ ਤੁਹਾਨੂੰ ਲੱਗਦਾ ਹੈ ਕਿ ਦਾਲ ਜਾਂ ਫਿਰ ਸਬਜ਼ੀਆਂ ਆਦਿ ਵਿੱਚ ਨਮਕ ਘੱਟ ਹੈ ਤਾਂ ਉੱਪਰੋਂ ਨਮਕ ਨਾ ਪਾਓ। ਅਜਿਹੇ 'ਚ ਜੇਕਰ ਕਾਲਾ ਨਮਕ ਜਾਂ ਫਿਰ ਮਿਰਚ ਘੱਟ ਹੋਵੇ ਤਾਂ ਕਾਲੀ ਮਿਰਚ ਦੀ ਵਰਤੋਂ ਹੀ ਕਰੋ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਹੋ ਤਾਂ ਤੁਹਾਡੇ 'ਤੇ ਸ਼ਨੀ ਦਾ ਬੁਰਾ ਪ੍ਰਭਾਵ ਸ਼ੁਰੂ ਹੋ ਜਾਵੇਗਾ। ਨੰਬਰ 10, ਮਨ ਵਿੱਚ ਬੇਚੈਨੀ ਨੂੰ ਦੂਰ ਕਰਨ ਲਈ ਉਪਾਅ। ਜੇਕਰ ਤੁਹਾਡਾ ਮਨ ਬਹੁਤ ਜ਼ਿਆਦਾ ਬੇਚੈਨ ਰਹਿੰਦਾ ਹੈ, ਜੇਕਰ ਹਰ ਵੇਲੇ ਤੁਹਾਡੇ ਦਿਮਾਗ ਵਿੱਚ ਵਿਚਾਰ ਚੱਲਦੇ ਰਹਿੰਦੇ ਹਨ ਅਤੇ ਤੁਸੀਂ ਕਿਸੇ ਵੀ ਚਿੰਤਾ ਤੋਂ ਪੀੜਿਤ ਹੋ ਤਾਂ ਇਸ ਦਾ ਕਾਰਨ ਤੁਹਾਡੀ ਸਿਹਤ ਵੀ ਵਿਗੜ ਸਕਦੀ ਹੈ। ਤੁਸੀਂ ਨਮਕ ਮਿਲਾ ਕੇ ਪਾਣੀ ਨਾਲ ਇਸ਼ਨਾਨ ਕਰਨ ਨਾਲ ਨਾ ਸਿਰਫ ਸਰੀਰ ਸ਼ੁੱਧ ਹੁੰਦਾ ਹੈ, ਸਗੋਂ ਮਨ ਦੀ ਬੇਚੈਨੀ ਵੀ ਸ਼ਾਂਤ ਹੋ ਜਾਂਦੀ ਹੈ। ਨੰਬਰ 11, ਜੇਕਰ ਚੰਦਰਮਾ ਅਤੇ ਮੰਗਲ ਕੁੰਡਲੀ ਵਿੱਚ ਕਮਜ਼ੋਰ ਹਨ, ਜੇਕਰ ਕੁੰਡਲੀ ਵਿੱਚ ਚੰਦਰਮਾ ਕਮਜ਼ੋਰ ਹੈ ਤਾਂ ਭੋਜਨ ਵਿੱਚ ਸਮੁੰਦਰੀ ਜਾਂ ਫਿਰ ਆਮ ਲੂਣ ਦੀ ਵਰਤੋਂ ਨਾ ਕਰੋ, ਸਗੋਂ ਰੋਕ ਲੂਣ ਦੀ ਵਰਤੋਂ ਕਰੋ। ਇਸ ਦੇ ਨਾਲ ਤੁਸੀਂ ਬਲੱਡ ਪ੍ਰੈਸ਼ਰ ਦੀ ਸਮੱਸਿਆ ਤੋਂ ਬਚੋਗੇ। ਪਰ ਜੇਕਰ ਮੰਗਲ ਕੁੰਡਲੀ ਵਿੱਚ ਕਮਜ਼ੋਰ ਹੈ ਤਾਂ ਤੁਸੀਂ ਭੋਜਨ ਵਿੱਚ ਸਮੁੰਦਰੀ ਨਮਕ ਦੀ ਵਰਤੋਂ ਜ਼ਰੂਰ ਕਰ ਸਕਦੇ ਹੋ। ਇਸ ਨਾਲ ਤੁਹਾਨੂੰ ਇਹਨਾਂ ਗ੍ਰਹਿਆਂ ਦੇ ਪ੍ਰਭਾਵ ਤੋਂ ਰਾਹਤ ਮਿਲੇਗੀ। ਨੰਬਰ 12, ਦੌਲਤ ਅਤੇ ਆਸ਼ੀਰਵਾਦ ਪ੍ਰਾਪਤ ਕਰਨ ਲਈ ਉਪਾਅ। ਨਮਕ ਨੂੰ ਕੱਚ ਦੇ ਭਾਂਡੇ ਵਿੱਚ ਰੱਖ ਦਵੋ ਅਤੇ ਇਸ ਵਿੱਚ 4-5 ਲੌਂਗ ਪਾ ਦਿਓ। ਇਸ ਨਾਲ ਧਨ ਆਉਣਾ ਸ਼ੁਰੂ ਹੋ ਜਾਵੇਗਾ ਅਤੇ ਘਰ ਵਿੱਚ ਬਰਕਤ ਵੀ ਹੋਵੇਗੀ। ਇੱਕ ਪਾਸੇ ਲੂਣ ਆਪਣੀ ਮਹਿਕ ਬਰਕਰਾਰ ਰੱਖੇਗਾ, ਦੂਜੇ ਪਾਸੇ ਇਸ ਘੋਲ ਨਾਲ ਪੈਸੇ ਦੀ ਕਮੀ ਨਹੀਂ ਹੋਵੇਗੀ ਤੇ ਘਰ ਵਿੱਚ ਬਰਕਤ ਵੀ ਰਹੇਗੀ। ਨੰਬਰ 13, ਜੇਕਰ ਤੁਹਾਨੂੰ ਕੋਈ ਵੀ ਇਨਸਾਨ ਪਸੰਦ ਨਹੀਂ ਹੈ ਤਾਂ ਉਸਦਾ ਨਮਕ ਨਾ ਖਾਓ। ਤੁਸੀਂ ਉਸਦੇ ਹੱਥ ਦੀ ਮਿਠਾਈ ਖਾ ਸਕਦੇ ਹੋ, ਪਰ ਕਿਸੇ ਵੀ ਪਾਪੀ ਦਾ ਲੂਣ ਕਦੇ ਵੀ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਤੁਹਾਡੀ ਜ਼ਿੰਦਗੀ ਵੀ ਉਸ ਵਰਗੀ ਹੋ ਜਾਵੇਗੀ।
ਅਤੇ ਹਮੇਸ਼ਾ ਇਹ ਧਿਆਨ ਵਿੱਚ ਰੱਖੋ ਕਿ ਹਰ ਥਾਂ ਦਾ ਲੂਣ ਜਾਂ ਫਿਰ ਨਮਕੀਨ ਚੀਜ਼ ਨਾ ਖਾਓ। ਮਜਬੂਰੀ ਜਾਂ ਦਬਾਅ ਵਿੱਚ ਵੀ ਕਿਸੇ ਦਾ ਨਮਕ ਨਾ ਖਾਓ, ਇਸ ਨਾਲ ਤੁਹਾਨੂੰ ਬਹੁਤ ਨੁਕਸਾਨ ਹੋ ਸਕਦਾ ਹੈ। ਲੂਣ ਉਸ ਵਿਅਕਤੀ ਤੋਂ ਹੀ ਖਾਓ ਜਿਸ ਦੇ ਚੰਗੇ ਸੰਸਕਾਰ ਹੋਣ ਅਤੇ ਜੋ ਇਨਸਾਨ ਧਰਮ ਦੇ ਅਨੁਸਾਰ ਚੱਲਦਾ ਹੋਵੇ। ਨੰਬਰ 14, ਖਾਣਾ ਬਣਾਉਂਦੇ ਸਮੇਂ ਖਾਣੇ ਨੂੰ ਕਦੇ ਵੀ ਨਾ ਚੱਖੋ। ਇਹ ਭੋਜਨ ਦੀ ਸ਼ੁੱਧਤਾ ਨੂੰ ਨਸ਼ਟ ਕਰ ਦਿੰਦਾ ਹੈ ਅਤੇ ਘੋਰ ਗਰੀਬੀ ਵੱਲ ਵੀ ਲੈ ਜਾਂਦਾ ਹੈ। ਜੇਕਰ ਸਬਜ਼ੀ ਵਿੱਚ ਲੂਣ ਘੱਟ ਹੋ ਜਾਵੇ ਤਾਂ ਉਸਨੂੰ ਬਾਅਦ ਵਿੱਚ ਮਿਲਾਇਆ ਜਾ ਸਕਦਾ ਹੈ ਅਤੇ ਖਾਣਾ ਬਣਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਖਾਣਾ ਭੇਟ ਕਰਕੇ ਹੀ ਖਾਓ। ਨੰਬਰ 15, ਕਿਸੇ ਵੀ ਵਿਅਕਤੀ ਦੇ ਹੱਥਾਂ ਵਿੱਚ ਸਿੱਧਾ ਲੂਣ ਨਾ ਦਿਓ। ਨਮਕ ਦੇ ਪੈਕਟ ਦੇਣ ਤੋਂ ਵੀ ਬਚਣਾ ਚਾਹੀਦਾ ਹੈ ਅਤੇ ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਵਿਅਕਤੀ ਦੇ ਆਪਸੀ ਰਿਸ਼ਤੇ ਵੀ ਖਰਾਬ ਹੋ ਜਾਂਦੇ ਹਨ। ਨੰਬਰ 16, ਲੂਣ ਦਾ ਡਿੱਗਣਾ ਚੰਗਾ ਨਹੀਂ ਮੰਨਿਆ ਜਾਂਦਾ। ਇਸ ਨੂੰ ਇੱਕ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਨੂੰ ਬਦਕਿਸਮਤੀ ਅਤੇ ਝਗੜੇ ਦੀ ਨਿਸ਼ਾਨੀ ਵੀ ਮੰਨਿਆ ਜਾਂਦਾ ਹੈ। ਇਸ ਦਾ ਡਿੱਗਣਾ ਭਾਰਤ ਵਿੱਚ ਅਸ਼ੁਭ ਮੰਨਿਆ ਜਾਂਦਾ ਹੈ। ਲੂਣ ਡਿੱਗਣ ਨਾਲ ਚੰਦਰਮਾ ਅਤੇ ਸ਼ੁੱਕਰ ਗ੍ਰਹਿ ਦੋਨੋਂ ਹੀ ਕਮਜ਼ੋਰ ਹੋ ਜਾਂਦੇ ਹਨ। ਨੰਬਰ 17, ਲੂਣਦਾਨੀ ਵਿੱਚ ਨਮਕ ਰੱਖਣ ਵਾਲੇ ਬਹੁਤ ਲੋਕ ਇਹ ਨਹੀਂ ਜਾਣਦੇ ਕਿ ਲੂਣ ਨੂੰ ਕਦੇ ਵੀ ਸਟੀਲ ਜਾਂ ਫਿਰ ਲੋਹੇ ਦੇ ਭਾਂਡੇ ਵਿੱਚ ਨਹੀਂ ਰੱਖਣਾ ਚਾਹੀਦਾ। ਜੇਕਰ ਤੁਸੀਂ ਲੂਣ ਨੂੰ ਕੱਚ ਦੇ ਜਾਰ ਵਿੱਚ 1-2 ਲੌਂਗ ਪਾ ਕੇ ਰੱਖਦੇ ਹੋ ਤਾਂ ਇਸ ਨਾਲ ਵੀ ਤੁਹਾਡੇ ਘਰ ਦੀ ਸਕਾਰਾਤਮਕ ਊਰਜਾ ਆਉਂਦੀ ਹੈ ਤੇ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਨੰਬਰ 18, ਇੱਕ ਗਲਾਸ ਵਿੱਚ ਨਮਕ ਅਤੇ ਪਾਣੀ ਮਿਲਾ ਕੇ ਉੱਤਰ ਪੂਰਬ ਦਿਸ਼ਾ ਵਿੱਚ ਰੱਖ ਦਿਓ। ਇੱਥੇ ਇੱਕ ਲਾਲ ਬੱਲਬ ਜਗਾ ਦਿਓ। ਅਜਿਹਾ ਇੱਕ ਮਹੀਨੇ ਤੱਕ ਲਗਾਤਾਰ ਕਰੋ। ਇਸ ਉਪਾਅ ਨਾਲ ਤੁਹਾਨੂੰ ਨਾ ਸਿਰਫ ਵਿੱਤੀ ਲਾਭ ਮਿਲੇਗਾ, ਸਗੋਂ ਜੇਕਰ ਤੁਹਾਡਾ ਪੈਸਾ ਕਿਤੇ ਵੀ ਫਸਿਆ ਹੋਇਆ ਹੈ ਤਾਂ ਉਹ ਵੀ ਜਲਦ ਤੋਂ ਜਲਦ ਮਿਲ ਜਾਵੇਗਾ। ਜੇਕਰ ਪਾਣੀ ਸੁੱਕ ਜਾਵੇ ਤਾਂ ਪਾਣੀ ਨੂੰ ਦੁਬਾਰਾ ਪਾ ਕੇ ਰੱਖ ਲਵੋ। ਨੰਬਰ 19, ਜੇਕਰ ਤੁਹਾਡਾ ਕਾਰੋਬਾਰ ਠੀਕ ਨਹੀਂ ਚੱਲ ਰਿਹਾ ਹੈ ਅਤੇ ਮੁਨਾਫਾ ਨਹੀਂ ਹੋ ਰਿਹਾ ਹੈ ਜਾਂ ਫਿਰ ਘਾਟਾ ਹੀ ਚੱਲ ਰਿਹਾ ਹੈ ਤਾਂ ਲੂਣ ਦੀਆਂ ਕੁਝ ਗੰਢੀਆਂ ਲੈ ਕੇ ਲਾਲ ਕੱਪੜੇ ਵਿੱਚ ਬੰਨ੍ਹ ਕੇ ਦਫ਼ਤਰ ਜਾਂ ਫਿਰ ਦੁਕਾਨ ਦੇ ਮੁੱਖ ਗੇਟ 'ਤੇ ਟੰਗ ਦਿਓ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ।
ਨੰਬਰ 20, ਕਈ ਵਾਰ ਕੰਮ ਵਾਲੀ ਥਾਂ 'ਤੇ ਕੁਝ ਸਾਥੀ ਸਾਡੇ ਵਿਰੋਧੀ ਵੀ ਬਣ ਜਾਂਦੇ ਹਨ। ਅਜਿਹੀ ਸਥਿਤੀ ਵਿੱਚ ਨਾ ਚਾਹੁੰਦੇ ਹੋਏ ਵੀ ਸਾਡੇ ਕੰਮ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਅਸੀਂ ਉਹ ਕੰਮ ਵੀ ਨਹੀਂ ਕਰ ਪਾਉਂਦੇ ਜੋ ਕੰਮ ਅਸੀਂ ਚੰਗੀ ਤਰ੍ਹਾਂ ਕਰਨਾ ਚਾਹੁੰਦੇ ਹਾਂ। ਜ਼ਾਹਿਰ ਹੈ, ਜੇਕਰ ਤੁਹਾਡੇ ਮਨ ਵਿੱਚ ਈਰਖਾ ਅਤੇ ਨਫ਼ਰਤ ਦੀਆਂ ਭਾਵਨਾ ਨਹੀਂ ਹਨ ਤਾਂ ਤੁਸੀਂ ਆਪਣੇ ਵਿਵਹਾਰ ਜਾਂ ਨੇਚਰ ਦੁਆਰਾ ਹੀ ਆਪਣੇ ਵਿਰੋਧੀਆਂ ਨੂੰ ਹਰਾ ਸਕਦੇ ਹੋ। ਪਰ ਅਜਿਹਾ ਕਰਨ ਦੇ ਬਾਵਜੂਦ ਵੀ ਜੇਕਰ ਤੁਸੀਂ ਆਪਣੇ ਵਿਰੋਧੀਆਂ ਨੂੰ ਆਪਣਾ ਦੋਸਤ ਨਹੀਂ ਬਣਾ ਪਾ ਰਹੇ ਹੋ ਤਾਂ ਤੁਹਾਨੂੰ ਆਪਣੇ ਨਾਲ ਇੱਕ ਡੱਬੇ ਵਿੱਚ ਥੋੜ੍ਹਾ ਜਿਹਾ ਲੂਣ ਰੱਖਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਤੁਹਾਡੇ ਵਿਰੋਧੀਆਂ ਦੁਆਰਾ ਫੈਲਾਈ ਜਾ ਰਹੀ ਨਕਾਰਾਤਮਕ ਊਰਜਾ ਨਸ਼ਟ ਹੋ ਜਾਂਦੀ ਹੈ ਅਤੇ ਤੁਹਾਡੇ ਵਿੱਚ ਪਿਆਰ ਵੱਧ ਜਾਂਦਾ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਧੰਨਵਾਦ ਜੀ।